ਮੈਟਰ ਇਸ ਤਰ੍ਹਾਂ ਹੈਗਾ ਵੀ 10 6 24 ਨੂੰ ਸਾਡੇ ਚੌਕੀ ਇੰਚਾਰਜ ਮੁਰੀਆਂ ਸਰਜੀਤ ਸਿੰਘ ਤੇ ਇਹਨਾਂ ਦੀ ਪੁਲਿਸ ਪਾਰਟੀ ਨੂੰ ਤਲਾਸ਼ ਮਿਲੀ ਸੀਗੀ ਦੀਪਕ ਕੁਮਾਰ ਪੁੱਤਰ ਬਰਿੰਦਰ ਕੁਮਾਰ ਵਾਸੀ ਜਨਤਨਗਰ ਦਿਨੇਸ਼ ਕੁਮਾਰ ਪੁੱਤਰ ਕਿਸ਼ੋਰੀ لال ਇਹ ਵਾਸੀ ਕੋਟ ਮੰਗਰ ਸਿੰਘ ਜਿਹੜੇ ਲੁੱਟਾਂ ਖੋਹਾਂ ਕਰਦੇ ਆਦੀ ਆ ਤੇ ਇਹ ਆਮ ਗਰੀਬ ਮਜ਼ਦੂਰਾਂ ਕੋਲੋਂ ਪ੍ਰਵਾਸੀ ਲੋਕਾਂ ਕੋਲੋਂ ਮੋਬਾਈਲ ਖੋਹ ਕੇ ਅੱਗੇ ਪ੍ਰਵਾਸੀ ਲੋਕਾਂ ਨੂੰ ਵੇਚਦੇ ਆ ਜਿਹੜੀ ਤਲਾਸ਼ ਜਿਹੜੀ ਹੈਗੀ ਆ ਇਸ ਤਲਾਸ਼ ਦੇ ਉੱਤੇ ਕਾਰਵਾਈ ਕਰਦੇ ਹੋਏ ਇਹਨਾਂ ਨੇ ਮਕਦਮਾ ਨੰਬਰ 125 ਅੰਡਰ ਸੈਕਸ਼ਨ 379 ਵੀ 413 34 ਆਪੀਸੀ ਟਾਣਾ ਜਮਾਲਪੁਰ ਦਰਜ ਸਟ ਕੀਤਾ ਤੇ ਇਹਨਾਂ ਦੋਨਾਂ ਨੂੰ ਗ੍ਰਿਫਤਾਰ ਕੀਤਾ ਗ੍ਰਿਫਤਾਰ ਕਰਕੇ ਇਹਨਾਂ ਕੋਲੋਂ ਚਾਰ ਅਲੱਗ-ਅਲੱਗ ਕੰਪਨੀਆਂ ਦੇ ਮੋਬਾਈਲ ਬਰਾਮਦ ਕੀਤੇ ਇੱਕ ਮੋਟਰਸਾਈਕਲ ਜਿਹੜੀ ਚੋਰੀ ਦਾ ਸੀ ਉਹ ਮੋਬਾਈਲ ਕੀਤਾ ਬਰਾਮਦ ਕੀਤਾ ਇਹਨਾਂ ਦੇ ਵਿੱਚ ਜਿਹੜਾ ਦੋਚੇ ਦੀਪਕ ਕੁਮਾਰ ਆ ਉਹ ਸਨਨੇਵਾਲ ਥਾਣੇ ਦਾ ਮਕਦਮਾ ਨੰਬਰ 8/19 ਆ ਉਹਦੇ ਵਿੱਚ ਪੀਓ ਹੈਗਾ ਜਿਹੜਾ ਅਦਾਲਤ ਤੋਂ ਇਤੀ 6/5/24 ਨੂੰ ਪਕੋੜਾ ਕਰਾਰ ਦਿੱਤਾ ਗਿਆ ਜ਼ਰੇ ਕੋਈ ਨਹੀਂ ਮੈਂ ਸ਼ੀਰ ਹੀ ਆ ਤੀ ਕਿ ਕਰ ਰਹੇ ਕਿ ਇਸ ਤਰ੍ਹਾਂ ਲੋਕ ਪਾਦੀ ਦੀ ਬਾਤਾਂ ਨੂੰ ਕਰ ਰਹੇ ਸੀ ਕਿ ਅੱਗੇ ਵੇਚਦੇ ਕਿ ਨੂੰ ਛੁੱਟੀ ਕੁਝ ਪਤਾ ਨਹੀਂ ਨਹੀਂ ਇਹ ਨਹਾ ਹੈ ਤਾਂ ਨਸ਼ੀਦੀ ਟਾਈਪ ਇਹ ਨਸ਼ੇ ਕਰਕੇ ਕਰਦੇ ਨੇ ਬਾਹਰ ਦਾ ਤਾਂ ਤੇ ਕੋਈ ਸਪੈਸੀਫਿਕ ਨਹੀਂ ਹੈ ਇਨਵੈਸਟੀਗੇਸ਼ਨ ਚੱਲਦੀ ਹੈ ਫਿਰ ਕਲੀਅਰ ਹੋਊਗਾ ਅੱਗੇ ਵੇਚਦੇ ਸੀ ਪ੍ਰਵਾਸੀ ਮਜ਼ਦੂਰਾਂ ਨੂੰ ਹਾਂ ਸਰ ਕੋਈ ਇਹਨਾਂ ਨੂੰ ਤਾਂ ਮੌਕੇ ਤੇ ਪਹਿਲੇ ਹਥਿਆਰ ਕਰਕੇ ਬਰਾਮਦ ਨਹੀਂ ਹਥਿਆਰ ਨਹੀਂ ਕੋਈ ਵੀ ਹੈ ਬੰਦੇ ਉਹ ਮੋਬਾਈਲ ਕਰਵਾਉਂਦੇ ਨੇ ਤੇ ਕਿੱਦਾਂ ਇਹ ਲੋਟ ਇਹ ਪੁਛਣ ਸੀ ਦੱਸਣਾ ਕਿ ਲੋਟ ਨੂੰ ਕਿਸ ਤਰੀਕੇ ਨਾਲ ਕਰਦੇ ਸਨੈਚ ਕਰਦੇ ਸੀ ਚਪਟ ਮਾਰ ਕੇ ਇਵੇਂ ਕੋਈ ਲੇਡੀ ਜਾਂਦੀ ਆ ਉਹਦਾ ਮੋਬਾਈਲ ਚੋਪੀ ਮਾਰ ਲਿਆ ਕੋਈ ਮਜ਼ਦੂਰ ਆ ਰਸਤੇ ਚੋਂ ਲੁਕੀਰ ਲਿਆ ਉਹਨੂੰ ਕੋਈ ਚੋਪੀ ਮਾਰ ਕੇ ਉਹ ਕਰਦੀ ਸੀ ਦਿਨੇਸ਼ ਨੂੰ ਮਾਰ ਦਿੱਤੀ ਮਾਰਨ ਦੀ ਪ੍ਰਾਨਾਂ ਦਾ ਨਹੀਂ ਦਿਨੇਸ਼ ਤੇ ਨਹੀਂ ਆ ਦੀਪਕ ਦੇ ਤਿੰਨ ਮਕਦਮੇ ਦਰਜ ਆ ਦਿਨੇਸ਼ ਤੇ ਕੋਈ ਮਕਦਮਾ ਸਰ ਇਹਨਾਂ ਦੀ ਉਮਰ ਕਿੰਨੀ ਕਰ ਰਹੀ ਸੀ ਇਹ ਨੀਰ ਬੋਟ ਮੇਰੇ ਖਿਆਲ 25 25 ਸਾਲ 24 25 25 ਸਾਲ ਦੇ ਹੈਗੇ ਆ ਮੈਟਰ ਇਸ ਤਰ੍ਹਾਂ ਹੈਗਾ ਵੀ 10624 ਨੂੰ ਸਾਡੇ ਚੌਕੀ ਇੰਚਾਰਜ ਮੁਰੀਆਂ ਸਰਜੀਤ ਸਿੰਘ ਤੇ ਇਹਨਾਂ ਦੀ ਪੁਲਿਸ ਪਾਰਟੀ ਨੂੰ ਤਲਾਸ਼ ਮਿਲੀ ਸੀਗੀ ਦੀਪਕ ਕੁਮਾਰ ਪੁੱਤਰ ਬਰਿੰਦਰ ਕੁਮਾਰ ਵਾਸੀ ਜਨਤਨਗਰ ਦਿਨੇਸ਼ ਕੁਮਾਰ ਪੁੱਤਰ ਕਿਸ਼ੋਰੀ لال ਇਹ ਵਾਸੀ ਕੋਟ ਮੰਗਰ ਸਿੰਘ ਜਿਹੜੇ ਲੁੱਟਾਂ ਖੋਹਾਂ ਕਰਨ ਦੇ ਆਦੀ ਆ ਤੇ ਇਹ ਆਮ ਗਰੀਬ ਮਜ਼ਦੂਰਾਂ ਕੋਲੋਂ ਪ੍ਰਵਾਸੀ ਲੋਕਾਂ ਕੋਲੋਂ ਮਗਾਈਲ ਖੋ ਕੇ ਅੱਗੇ ਪ੍ਰਵਾਸੀ ਲੋਕਾਂ ਨੂੰ ਵੇਚਦੇ ਆ ਜਿਹੜੀ ਤਲਾਸ਼ ਜਿਹੜੀ ਹੈਗੀ ਆ ਇਸ ਤਲਾਸ਼ ਦੇ ਉੱਤੇ ਕਾਰਵਾਈ ਕਰਦੇ ਹੋਏ ਇਹਨਾਂ ਨੇ ਮਕਦਮਾ ਨੰਬਰ 125 ਅੰਡਰ ਸੈਕਸ਼ਨ 379 ਦੀ 413 34 ਆਈਪੀਸੀ ਟਾਣਾ ਜਮਾਹਲਪੁਰ ਦਰਜ ਰਜਿਸਟਰ ਕੀਤਾ ਤੇ ਇਹਨਾਂ ਦੋਨਾਂ ਨੂੰ ਗ੍ਰਿਫਤਾਰ ਕੀਤਾ ਗ੍ਰਿਫਤਾਰ ਕਰਕੇ ਇਹਨਾਂ ਕੋਲੋਂ ਚਾਰ ਅਲੱਗ-ਅਲੱਗ ਕੰਪਨੀਆਂ ਦੇ ਮੋਬਾਈਲ ਬਰਾਮਦ ਕੀਤੇ ਇੱਕ ਮੋਟਰਸਾਈਕਲ ਜਿਹੜੀ ਚੋਰੀ ਦਾ ਸੀ ਉਹ ਮੋਬਾਈਲ ਕੀਤਾ ਉਹ ਬਰਾਮਦ ਕੀਤਾ ਇਹਨਾਂ ਦੇ ਵਿੱਚ ਜਿਹੜਾ ਦੋਚੀ ਦੀਪਕ ਕੁਮਾਰ ਆ ਉਹ ਸਨਨੇਵਾਲ ਥਾਣੇ ਦਾ ਮਕਦਮਾ ਨੰਬਰ 8/19 ਆ ਉਹਦੇ ਵਿੱਚ ਪੀਓ ਹੈਗਾ ਜਿਹੜਾ ਅਦਾਲਤੋਂ ਮਿਤੀ 6/5/24 ਨੂੰ ਪਕਾਵਾ ਕਰਾਰ ਦਿੱਤਾ ਗਿਆ ਸਰੇ ਕੋਈ ਨਸ਼ੀਲੀ ਆਦੀ ਵਗੈਰਾ ਨੇ ਕਿਸ ਤਰ੍ਹਾਂ ਲੋਕਾਂ ਦੀ ਇਹ ਬਾਤਾਂ ਨੂੰ ਜਾਂਦੇ ਸੀ ਜੀ ਅੱਗੇ ਵੇਚਦੇ ਕਿ ਨੂੰ ਸੂਝ ਵਿੱਚ ਪਤਾ ਨਹੀਂ ਨਹੀਂ ਇਹ ਨਹਿ ਹੈ ਤਾਂ ਨਸ਼ੀਲੀ ਟਾਈਪ ਨੇ ਇਹ ਨਸ਼ੇ ਕਰਕੇ ਕਰਦੇ ਨੇ ਬਾਹਰ ਦਾ ਤਾਂ ਤੇ ਕੋਈ ਸਪੈਸੀਫਿਕ ਨਹੀਂ ਹੈ ਇਨਵੈਸਟੀਗੇਸ਼ਨ ਚੱਲਦੀ ਹੈ ਫਿਰ ਕਲੀਅਰ ਹੋਊਗਾ ਅੱਗੇ ਵੇਚਦੇ ਸੀ ਪ੍ਰਵਾਸੀ ਮਜ਼ਦੂਰਾਂ ਨੂੰ ਹਾਂ ਸਰ ਕੋਈ ਇਹਨਾਂ ਨੂੰ ਮੌਕੇ ਤੇ ਪਹਿਲੇ ਹਥਿਆਰ ਵੈਰ ਕੇ ਬਰਾਮਦ ਨਹੀਂ ਹਥਿਆਰ ਨਹੀਂ ਕੋਈ ਵੀ ਹੈ ਤਾਂ ਉਹ ਮੋਬਾਈਲ ਹੀ ਕਰਵਾਉਂਦੇ ਸੀ ਕਿ ਕਿਦਾਂ ਇਹ ਲੋਟ ਇਹ ਕੁੱਝ ਕੁੱਝ ਦੱਸ ਰਿਹਾ ਕਿ ਲੋਟ ਨੂੰ ਕਿਸ ਤਰੀਕੇ ਨਾਲ ਕਰਦੇ ਸੀ ਸਨੇਚ ਕਰਦੇ ਸੀ ਚਪਟ ਮਾਰ ਕੇ ਜਿਵੇਂ ਕੋਈ ਲੇਡੀ ਜਾਂਦੀ ਆ ਉਹਦਾ ਮੋਬਾਈਲ ਚੱਕ ਕੇ ਮਾਰ ਲਿਆ ਕੋਈ ਮਜ਼ਦੂਰ ਆ ਰਸਤੇ ਚੋਂ ਲੁਕੀਰ ਲਿਆ ਉਹਨੂੰ ਕੋਈ ਚੱਕ ਮਾਰ ਕੇ ਉਹ ਕਰਦੇ ਸੀ ਦਿਨੇਸ਼ ਨੂੰ ਮਾਰ ਦਿੱਤੀ ਮਾਰਨ ਦੀ ਪ੍ਰਾਨਾਂ ਦਾ ਨਹੀਂ ਦਿਨੇਸ਼ ਤੇ ਨਹੀਂ ਆ ਦੀਪਕ ਦੇ ਤਿੰਨ ਮਗਦਮੇ ਦਰਜ ਆ ਦਿਨੇਸ਼ ਤੇ ਕੋਈ ਮਗਦਮਾ ਸਰ ਇਹਨਾਂ ਦੀ ਉਮਰ ਕਿੰਨੀ ਕਰ ਰਸੀ ਇਹ ਨੀਰ ਬੋਟ ਮੇਰਾ ਖਿਆਲ 25 25 ਸਾਲ 24 25 25 ਸਾਲ ਦੇ ਹੈਗੇ